ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। 9 ਅਗਸਤ ਦੇ ਨਵੇਂ ਰਿਸ਼ਤੇ ਦੇਖੋ ਜੀ। ਸਿਰਫ ਕੁੜੀਆਂ ਦੇ ਰਿਸ਼ਤੇ ਨੋਟ ਕਰੋ। ਫਾਈਲ ਨੰਬਰ ਦੱਸ ਕੇ ਤੁਸੀਂ ਰਿਸ਼ਤਾ ਲੈਣਾ ਜੀ। ਰਿਸ਼ਤਾ ਹੈਗਾ 486 ਨੰਬਰ ਹੈ ਜੀ, ਜ਼ਿਲ੍ਹਾ ਜਲੰਧਰ ਤੋਂ ਦੋ ਸਕੀਆਂ ਭੈਣਾਂ ਦੇ ਰਿਸ਼ਤੇ ਆ, ਘਰੇਲੂ ਕੰਮਕਾਰ ਵਾਲੀਆਂ ਕੁੜੀਆਂ ਦੇ, ਵਧੀਆ ਪੜ੍ਹਾਈ ਕਰੀ ਹੈ ਜੀ। ਪਹਿਲਾ ਰਿਸ਼ਤਾ ਹੈਗਾ, ਨਾਮ ਹੈ ਜਸਮੀਤ ਕੌਰ, ਉਮਰ 1/8/1998, ਕੱਦ 5'5, ਪੜ੍ਹਾਈ ਬੀਏ ਪਾਸ, ਕੰਮ ਸਿਲਾਈ ਦਾ ਵਧੀਆ ਜਾਣਦੀ ਆ। ਪਰਿਵਾਰ 'ਚ ਮਾਤਾ ਪਿਤਾ ਤੇ ਇੱਕ ਭਰਾ ਹੈ, ਭਰਾ ਅਨਮੈਰਿਡ ਹੈ, ਭੈਣ ਹੈ ਜੀ। ਕਾਸਟ ਹੈ ਜੱਟ ਸਿੱਖ ਤੇ ਗੋਤ ਹੈ ਸਿੱਧੂ। ਦੂਸਰੀ ਕੁੜੀ ਹੈ ਜੀ, ਨਾਮ ਹੈ ਦਿਲਪ੍ਰੀਤ ਕੌਰ, ਉਮਰ 25/8/1996, ਕੱਦ 5 ਫੁੱਟ 6 ਇੰਚ, ਪੜ੍ਹਾਈ ਬੀਕਾਮ ਕਲੀਅਰ ਹੈ ਜੀ। ਰਿਸ਼ਤਾ ਦੋਵੇਂ ਕੁੜੀਆਂ ਵਧੀਆ ਪਰਿਵਾਰ ਤੋਂ ਆ ਅਤੇ ਜੱਟ ਸਿੱਖ ਕਾਸਟ ਹੋਵੇ, ਜ਼ਮੀਨ ਦੋਵਾਂ ਮੁੰਡਿਆਂ ਕੋਲ 5 ਕਿੱਲੇ ਤੋਂ ਉੱਪਰ ਹੋਵੇ, ਪੜ੍ਹਾਈ ਵਧੀਆ ਕਰੀ ਹੋਵੇ ਤੇ ਵੈਸ਼ਨੂੰ ਫੈਮਿਲੀ ਹੋਵੇ, ਨਸ਼ਾ ਰਹਿਤ ਮੁੰਡੇ ਹੋਣ ਜੀ। ਅਗਲਾ ਰਿਸ਼ਤਾ ਆਇਆ 488 ਨੰਬਰ ਹੈ ਜੀ, ਜ਼ਿਲ੍ਹਾ ਜਿਹੜਾ ਹੈਗਾ ਲੁਧਿਆਣਾ, ਕਾਸਟ ਹੈ ਅਰੋੜਾ ਸਿੱਖ ਤੇ ਗੋਤ ਹੈ ਅਹੂਜਾ, ਨਾਮ ਆ ਪਾਇਲ ਅਹੂਜਾ, ਉਮਰ 25/1/1995, ਕੱਦ 5'4 ਹੈ। ਫੈਮਿਲੀ 'ਚ ਮਾਤਾ ਪਿਤਾ, ਇੱਕ ਭਰਾ, ਭਰਾ ਅਨਮੈਰਿਡ, ਪਿਤਾ ਜੀ ਦਾ ਆਪਣਾ ਬਿਜ਼ਨਸ ਹੈ, ਭਰਾ ਪ੍ਰਾਈਵੇਟ ਟੀਚਰ। ਪੜ੍ਹਾਈ ਲੜਕੀ ਨੇ ਪੋਸਟ ਗ੍ਰੈਜੂਏਸ਼ਨ ਕਰੀ ਆ। ਮੰਗ ਹੈ ਜੀ ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ ਤੇ ਕਾਸਟ ਸਿਰਫ ਅਰੋੜਾ ਸਿੱਖ ਤੇ ਮੁੰਡੇ ਦਾ ਆਪਣਾ ਬਿਜ਼ਨਸ ਜਾਂ ਵਧੀਆ ਪ੍ਰਾਈਵੇਟ ਜੌਬ ਹੋਵੇ ਤੇ ਮੁੰਡਾ ਨਸ਼ਾ ਰਹਿਤ ਹੋਵੇ ਜੀ। ਅਗਲਾ ਰਿਸ਼ਤਾ ਆਇਆ 499, ਜ਼ਿਲ੍ਹਾ ਬਰਨਾਲੇ ਤੋਂ ਘਰੇਲੂ ਜੱਟ ਸਿੱਖ ਫੈਮਿਲੀ ਤੋਂ ਕੁੜੀ ਦਾ ਰਿਸ਼ਤਾ ਹੈਗਾ। ਨਾਮ ਕੌਰ ਹੈ, ਗੋਤ ਹੈ ਚਹਿਲ, ਉਮਰ ਹੈ 13/8/1998, ਕੱਦ 5'5 ਹੈ, ਪੜ੍ਹਾਈ ਬੀਏ ਪਾਸ ਤੇ ਨਾਲ ਹੀ ਐਮਏ ਕਰੀ ਹੈ। ਫੈਮਿਲੀ 'ਚ ਮਾਤਾ ਪਿਤਾ, ਦੋ ਭਰਾ, ਇੱਕ ਅਨਮੈਰਿਡ ਤੇ ਇੱਕ ਮੈਰਿਡ। ਕੰਮ ਕੁੜੀ ਸਿਲਾਈ ਦਾ ਅਤੇ ਪਾਰਲਰ ਦਾ ਵਧੀਆ। ਰਿਸ਼ਤਾ ਸਿਰਫ ਜੱਟ ਸਿੱਖ ਪਰਿਵਾਰ ਤੋਂ ਹੋਵੇ ਤੇ ਮੁੰਡੇ ਨੂੰ ਜ਼ਮੀਨ ਜੀ 2 ਤੋਂ 4 ਕਿੱਲੇ ਤੱਕ ਲਾਜ਼ਮੀ ਆਉਂਦੀ ਹੋਵੇ। ਅਗਲਾ ਜਿਹੜਾ ਰਿਸ਼ਤਾ 490 ਨੰਬਰ ਹੈ, ਜ਼ਿਲ੍ਹਾ ਕਪੂਰਥਲਾ, ਨਾਮ ਆਰ ਕੌਰ, ਕਾਸਟ ਹੈ ਮਜਬੀ ਸਿੱਖ, ਗੋਤ ਹੈ ਅਡਵਾਲ, ਪੜ੍ਹਾਈ BA diploma in dress designing, ITI in stitching। Family 'ਚ ਫਾਦਰ is farmer, 5 ਕਿੱਲੇ ਜ਼ਮੀਨ, ਮਦਰ ਹਾਊਸਵਾਈਫ, ਭਰਾ ਜੌਬ ਇਨ ਆਰਮੀ। ਰਿਸ਼ਤਾ ਸਿਰਫ ਮਜਬੀ ਸਿੱਖ ਕਾਸਟ ਤੋਂ ਹੀ ਹੋਵੇ ਜੀ। ਅਗਲਾ ਨੈਕਸਟ ਰਿਸ਼ਤਾ ਜੀ 491 ਨੰਬਰ ਹੈ ਜੀ। ਨਾਮ ਕੌਰ ਜੱਟ ਸਿੱਖ, ਗੋਤ ਢਿੱਲੋਂ, ਉਮਰ 1997, ਕੱਦ 5'3, ਸਟੱਡੀ BCA, PGDCA, IELTS 6 band।
Working free, salary no, marital status unmarried, family member mother, father, ਦੋ ਸਿਸਟਰ ਮੈਰਿਡ ਐਂਡ ਇੱਕ ਬ੍ਰਦਰ ਅਨਮੈਰਿਡ। ਜ਼ਮੀਨ 12 ਕਿੱਲੇ, ਜ਼ਿਲ੍ਹਾ ਬਠਿੰਡਾ। ਡਿਮਾਂਡ ਹੈ ਜੀ ਮੁੰਡੇ ਨੂੰ ਘੱਟੋ ਘੱਟ 8 ਕਿੱਲੇ ਜ਼ਮੀਨ ਹੋਵੇ, ਆਉਂਦੀ ਹੋਵੇ ਤੇ ਨਿਊਜ਼ੀਲੈਂਡ, ਕੈਨੇਡਾ, ਆਸਟ੍ਰੇਲੀਆ ਲਈ ਮੁੰਡਾ ਖਰਚਾ ਕਰਨ ਵਾਲਾ ਹੋਵੇ ਜਾਂ ਫਿਰ ਪੀਆਰ ਹੋਵੇ ਮੁੰਡਾ। ਤਪਾ, ਬਰਨਾਲਾ, ਰਾਮਪੁਰਾ, ਕੋਟਕਪੂਰਾ, ਤਲਵੰਡੀ ਸਾਬੋ, ਮੌੜ ਮੰਡੀ, ਮਾਨਸਾ ਸਾਈਡ ਦਾ ਹੋਵੇ ਜੀ ਰਹਿਣ ਵਾਲਾ। ਅਗਲਾ ਰਿਸ਼ਤਾ ਹੈ ਜੀ 492 ਨੰਬਰ ਆ, ਨਾਮ ਹੈ ਲਵਪ੍ਰੀਤ ਕੌਰ, ਕਾਸਟ ਹੈ ਸੈਣੀ ਸਿੱਖ, ਜ਼ਿਲ੍ਹਾ ਇਹਨਾਂ ਦਾ ਪਟਿਆਲਾ, ਉਮਰ 12/8/1995, ਕੱਦ 5'6, ਪੜ੍ਹਾਈ BCA post graduation. Family 'ਚ ਮਾਤਾ ਪਿਤਾ, ਇੱਕ ਭਰਾ ਹੈ ਆਪਣਾ। ਮੁੰਡੇ ਦੇ ਫਾਦਰ ਤੇ ਬ੍ਰਦਰ ਬਿਜ਼ਨਸਮੈਨ ਹੈ ਜੀ। ਕੁੜੀ ਦੇ ਪਿਤਾ ਜੀ ਤੇ ਭਰਾ ਦੋਨਾਂ ਦਾ ਆਪਦਾ ਬਿਜ਼ਨਸ ਹੈ ਜੀ ਵਧੀਆ। ਰਿਸ਼ਤਾ ਵਧੀਆ ਪਰਿਵਾਰ ਹੋਵੇ ਮੁੰਡੇ ਦਾ ਤੇ ਆਪਣਾ ਕਾਰੋਬਾਰ ਜਾਂ ਫਿਰ ਸਰਕਾਰੀ ਚੰਗੀ ਜੌਬ ਕਰਦਾ ਹੋਵੇ ਜੀ। ਪਿੰਡ ਸਮਾਣਾ ਤੋਂ ਲਵਪ੍ਰੀਤ ਦਾ ਰਿਸ਼ਤਾ ਹੈਗਾ, ਸੈਣੀ ਸਿੱਖ ਕਾਸਟ ਆ। ਅਗਲਾ ਜਿਹੜਾ ਰਿਸ਼ਤਾ ਜੀ 493, ਜ਼ਿਲ੍ਹਾ ਬਠਿੰਡਾ, ਕਾਸਟ ਹੈ ਨਾਈ ਸਿੱਖ, ਨਾਮ ਕੌਰ, ਉਮਰ 25/3/1998, ਕੱਦ 5'3 ਆ, ਪੜ੍ਹਾਈ ਪਲੱਸ 2 ਪਾਸ, ਨਾਲ ਹੀ ਬੀਏ ਦੀ ਪੜ੍ਹਾਈ ਕਲੀਅਰ ਹੋ ਚੁੱਕੀ ਹੈ। ਫੈਮਿਲੀ 'ਚ ਮਾਤਾ ਪਿਤਾ, ਦੋ ਭੈਣਾਂ, ਇੱਕ ਭਰਾ ਹੈ, ਭਰਾ ਮੈਰਿਡ, ਫਾਦਰ ਸਾਹਿਬ ਆਰਮੀ ਦੀ ਜੌਬ ਤੋਂ ਰਿਟਾਇਰਡ ਹੈ। ਰਿਸ਼ਤਾ ਮੁੰਡਾ ਪ੍ਰਾਈਵੇਟ ਜਾਂ ਸਰਕਾਰੀ ਜੌਬ ਕਰਦਾ ਹੋਵੇ ਅਤੇ ਵਧੀਆ ਤਨਖਾਹ ਹੋਵੇ, ਮੁੰਡਾ ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਹੋਵੇ ਜੀ। ਅਗਲਾ ਰਿਸ਼ਤਾ ਹੈ 494, ਇਹ ਰਿਸ਼ਤਾ ਪਟਿਆਲੇ ਤੋਂ ਹੈ ਜੀ। ਰਿਸ਼ਤਾ ਹੈਗਾ ਰਵਿਦਾਸੀਆ ਕਾਸਟ, ਗੋਤ ਬੱਧਨ, ਉਮਰ 1 ਤਰੀਕ 13 ਤਰੀਕ ਪਹਿਲਾ ਮਹੀਨਾ 1999 ਦਾ ਬਰਥ, ਹਾਈਟ 5'4, ਪੜ੍ਹਾਈ ਡਬਲ ਐਮਏ ਤੇ ਫੈਮਿਲੀ 'ਚ ਮਾਤਾ ਪਿਤਾ, ਦੋ ਭਰਾ ਨੇ। ਕੰਮ ਕੁੜੀ ਸਰਕਾਰੀ ਪੇਪਰ ਦੀ ਤਿਆਰੀ। ਰਿਸ਼ਤਾ ਮੁੰਡਾ ਸਰਕਾਰੀ ਲੱਗਿਆ ਹੋਵੇ, ਕੁੜੀ ਸੋਹਣੀ ਸੁਨੱਖੀ ਹੈ ਜੀ। ਅਗਲਾ ਰਿਸ਼ਤਾ ਹੈ 495, ਇਹ ਰਿਸ਼ਤਾ ਜੀ ਕੰਬੋਜ ਸਿੱਖ ਕਾਸਟ ਤੋਂ ਆ, ਗੋਤ ਹੈ ਰਈਏ, ਜ਼ਿਲ੍ਹਾ ਇਹਨਾਂ ਦਾ ਲੁਧਿਆਣਾ, ਉਮਰ 6/10/1998, ਹਾਈਟ 5'6 ਆ, ਪੜ੍ਹਾਈ ਬੀਐਸਸੀ ਨਾਨ ਮੈਡੀਕਲ 2 ਸਾਲ ਤੇ ਨਰਸ ਐਕਸਪੀਰੀਅੰਸ ਹਸਪੀਟਲ ਜੀ। ਰਿਸ਼ਤਾ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਕਾਸਟ ਸਿਰਫ ਕੰਬੋਜ ਸਿੱਖ ਹੀ ਹੋਵੇ, ਕੱਦ ਮੁੰਡੇ ਦਾ 6 ਫੁੱਟ ਹੋਵੇ, ਵਧੀਆ ਗੱਲ ਹੈ, ਜ਼ਮੀਨ ਨਾਲ ਆਉਂਦੀ ਹੋਵੇ, ਮੁੰਡਾ ਸਰਕਾਰੀ ਜੌਬ ਕਰਦਾ ਹੋਵੇ ਜਾਂ ਫਿਰ ਕੈਨੇਡਾ ਪੀਆਰ ਹੋਵੇ। ਤਿੰਨ ਚਾਰ ਆਪਸ਼ਨਾਂ ਦੱਸੀਆਂ ਨੇ ਜੀ। ਵਧੀਆ ਜ਼ਮੀਨ ਯਾਨੀ ਕਿ 8 ਕਿੱਲੇ ਤੋਂ ਉੱਪਰ ਹੋਵੇ ਜਾਂ ਫਿਰ ਮੁੰਡਾ ਸਰਕਾਰੀ ਲੱਗਿਆ ਹੋਵੇ ਜਾਂ ਫਿਰ ਮੁੰਡਾ ਕੈਨੇਡਾ ਪੀਆਰ ਹੋਵੇ ਜੀ, ਕਿਉਂਕਿ ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ ਜੀ। ਅਗਲਾ ਜਿਹੜਾ ਰਿਸ਼ਤਾ ਜੀ 496 ਨੰਬਰ ਰਿਸ਼ਤਾ ਸ਼੍ਰੀ ਮੁਕਤਸਰ ਸਾਹਿਬ ਤੋਂ ਆ। ਨਾਮ ਕੁੜੀ ਦਾ ਮਨਪ੍ਰੀਤ ਕੌਰ, ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ 25 ਦਸੰਬਰ 1994, ਕੱਦ 5'6 ਆ, ਪੜ੍ਹਾਈ ਬੀਐਸਸੀ ਨਰਸਿੰਗ, ਸ਼ਹੀਦ ਕਰਤਾਰ ਸਿੰਘ ਸਰਾਭਾ ਕਾਲਜ ਆਫ ਨਰਸਿੰਗ ਲੁਧਿਆਣਾ, ਹਾਈ School graduate, Guru Nanak Dev College in Shri Muktsar Sahib, India, currently residing in Canada. Status PR in Canada, currently working registered nurse. Working is long term care, Niagara Region of as well. ਮੁੰਡੇ ਨੂੰ ਜ਼ਮੀਨ ਜੀ 20 ਕਿੱਲੇ ਤੱਕ ਹੋਵੇ, ਕੈਨੇਡਾ ਪੀਆਰ ਹੋਵੇ, ਵਧੀਆ ਗੱਲ ਹੈ ਜੇਕਰ ਮੁੰਡਾ ਪੀਆਰ ਦਾ ਰਿਸ਼ਤਾ ਹੋਵੇ। ਕੁੜੀ ਹੁਣ ਵਿਆਹ ਲਈ ਇੰਡੀਆ ਆਈ ਹੋਈ ਹੈ ਜੀ। ਕੁੜੀ ਬਹੁਤ ਸੋਹਣੀ ਸੁਨੱਖੀ ਹੈਗੀ, ਇਸ ਲਈ ਵਧੀਆ ਸੋਹਣੇ ਸੁਨੱਖੇ ਮੁੰਡੇ ਦੀ ਹੀ ਭਾਲ ਵਿੱਚ ਨੇ ਜੀ। 6 ਮਹੀਨੇ ਤੋਂ ਇਹ ਰਿਸ਼ਤਾ ਲੱਗਿਆ ਨਹੀਂ ਹੈਗਾ, ਇਹ ਸਾਡੇ ਕੋਲ ਹੀ ਹੈਗਾ। ਅਗਲਾ ਰਿਸ਼ਤਾ ਹੈ 497, ਜ਼ਿਲ੍ਹਾ ਕਪੂਰਥਲਾ, ਨਾਮ ਕੌਰ, ਕਾਸਟ ਰਵਿਦਾਸੀ ਸਿੱਖ, ਗੋਤ ਹੈ ਸ਼ਮਾਰ, ਉਮਰ 17 12 1999, ਕੱਦ 5 4, ਪੜ੍ਹਾਈ plus 2 non medical, business course Canada. Father Sahib ASI Punjab Police, mother housewife, one brother in USA। ਕੁੜੀ ਕੈਨੇਡਾ ਵਰਕ ਪਰਮਿਟ ਤੇ ਆ। ਮੁੰਡੇ ਦਾ ਰਿਸ਼ਤਾ ਚਾਹੀਦਾ, ਕੈਨੇਡਾ ਪੀਆਰ ਹੋਵੇ, ਕਾਸਟ ਰਵਿਦਾਸੀ ਸਿੱਖ ਹੋਵੇ ਤੇ ਮੁੰਡਾ ਗੁਰਸਿੱਖ ਸਰਦਾਰ ਹੋਵੇ। ਇਹ ਸੀ ਰਿਸ਼ਤਾ 497 ਜੀ। ਅਗਲਾ ਰਿਸ਼ਤਾ ਹੈ 498, ਏਰੀਆ ਕੋਟਕਪੂਰੇ ਤੋਂ ਆ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਰਾਂ, ਉਮਰ 20 6 1994, ਹਾਈਟ 5 6, ਪੜ੍ਹਾਈ MA and BEd political science। ਮੁੰਡੇ ਦਾ ਰਿਸ਼ਤਾ ਕੈਨੇਡਾ ਪੀਆਰ ਹੋਵੇ, ਜ਼ਮੀਨ ਮੁੰਡੇ ਨੂੰ 1 ਤੋਂ ਲੈ ਕੇ 3 ਕਿੱਲੇ ਤੱਕ ਹੋਵੇ, ਵਿਆਹ ਵਧੀਆ ਕਰਨਾ, ਕੁੜੀ ਸੋਹਣੀ ਸੁਨੱਖੀ ਹੈ ਜੀ। ਅਗਲਾ ਰਿਸ਼ਤਾ ਆਇਆ 499, ਨਾਮ ਹੈ ਜੀ ਰਮਨਪ੍ਰੀਤ ਕੌਰ, ਕਾਸਟ ਜੱਟ ਸਿੱਖ, ਗੋਤ ਹੈ ਮਰਾਹੜ, ਉਮਰ 13 11 1995, ਹਾਈਟ 5 5, ਪੜ੍ਹਾਈ MCom, Master of Professional Accounting, Melbourne, diploma is Advanced Diploma of Leadership and Management General, Melbourne। ਇਹ ਰਿਸ਼ਤਾ ਆਸਟ੍ਰੇਲੀਆ ਗਈ ਹੋਈ ਕੁੜੀ ਦਾ ਜੀ, ਪੀਆਰ ਫਾਈਲ ਅਪਲਾਈ ਕਰੀ ਹੋਈ ਹੈ। ਜ਼ਿਲ੍ਹਾ ਇਹਨਾਂ ਦਾ ਸੰਗਰੂਰ ਆ, ਵਧੀਆ ਪਰਿਵਾਰ ਤੋਂ ਰਿਸ਼ਤਾ ਗਾ। ਰਿਸ਼ਤਾ ਚਾਹੀਦਾ ਜੀ ਮੁੰਡੇ ਨੂੰ ਘੱਟੋ ਘੱਟ 5 ਤੋਂ 10 ਕਿੱਲੇ ਜ਼ਮੀਨ ਹੋਵੇ, ਮੁੰਡਾ ਸੋਹਣਾ ਹੋਵੇ, ਕੁੜੀ ਸੋਹਣੀ ਹੈਗੀ, ਘਰ-ਬਾਰ ਸੋਹਣਾ ਹੋਵੇ। ਬਾਕੀ ਮੁੰਡਾ ਆਸਟ੍ਰੇਲੀਆ ਪੀਆਰ ਚਾਹੇ ਵਰਕ ਪਰਮਿਟ ਤੇ ਹੋਵੇ। ਅਗਲਾ ਰਿਸ਼ਤਾ ਆਇਆ, ਫਾਈਲ ਨੰਬਰ ਪੂਰਾ 500, ਨਾਮ ਹੈ ਜੀ ਨਵਦੀਪ ਕੌਰ, ਮਲੋਟ ਤੋਂ ਰਿਸ਼ਤਾ, ਜੱਟ ਸਿੱਖ ਕਾਸਟ ਹੈ, ਕੱਦ 5'3 ਹੈ, ਪੜ੍ਹਾਈ GNM nursing in Canada, off at office admin health service Canada work permit। Family ਚ ਮਾਤਾ ਪਿਤਾ, ਪਿਤਾ ਜੀ ਐਸਐਚਓ ਪੰਜਾਬ ਪੁਲਿਸ ਚ, ਬ੍ਰਦਰ ਵਨ ਇਨ ਦੁਬਈ। ਕੁੜੀ ਸੋਹਣੀ ਸੁਨੱਖੀ ਹੈ, ਕੁੜੀ ਦੇ ਪਰਿਵਾਰ ਵਾਲੇ ਮਾਝੇ ਤੋਂ ਆ, ਰਿਸ਼ਤਾ ਵੀ ਮਾਝੇ ਵਾਲੇ ਪਰਿਵਾਰ ਤੋਂ ਹੀ ਹੋਵੇ, ਮੁੰਡਾ ਕੈਨੇਡਾ ਪੀਆਰ ਜ਼ਰੂਰ ਹੋਵੇ।
ਅਗਲਾ ਨੈਕਸਟ ਰਿਸ਼ਤਾ 501 ਨੰਬਰ, ਜ਼ਿਲ੍ਹਾ ਬਠਿੰਡਾ, ਕਾਸਟ ਹੈ ਜੱਟ ਸਿੱਖ, ਨਾਮ ਕੌਰ, ਉਮਰ ਅਗਸਤ 1991, ਕੱਦ 5'4, ਪੜ੍ਹਾਈ BCA MBA finance, job profile government job on contract basic। Father is occupation retired government job, mother housewife, sibling one elder sister in USA, one younger brother well settle in foreign। Malwai ਜੱਟ ਸਿੱਖ ਪਰਿਵਾਰ ਤੋਂ ਰਿਸ਼ਤਾ ਗਾ। ਰਿਸ਼ਤਾ ਮੁੰਡਾ ਆਸਟ੍ਰੇਲੀਆ ਜਾਂ ਫਿਰ ਨਿਊਜ਼ੀਲੈਂਡ ਦਾ ਪੀਆਰ ਹੋਵੇ, ਜ਼ਮੀਨ 7 ਤੋਂ 8 ਕਿੱਲੇ ਤੱਕ ਆਉਂਦੀ ਹੋਵੇ ਜੀ। ਅਗਲਾ ਨੈਕਸਟ ਰਿਸ਼ਤਾ 502, ਨਾਮ ਹੈ ਜੀ ਸੀਮਾ, ਕਾਸਟ ਘੁਮਿਆਰ, ਜ਼ਿਲ੍ਹਾ ਬਠਿੰਡਾ, ਪੜ੍ਹਾਈ BA and NTT course, job date of birth ਹੈ 16 ਅਗਸਤ 1997, ਕੱਦ 5'2 ਆ। ਮੁੰਡਾ ਸਰਕਾਰੀ ਜੌਬ ਕਰਦਾ ਹੋਵੇ, ਕੁੜੀ ਸੋਹਣੀ ਸੁਨੱਖੀ ਹੈ, ਮੁੰਡੇ ਦੀ ਕਾਸਟ ਘੁਮਿਆਰ ਹੀ ਹੋਵੇ। ਅਗਲਾ ਲਾਸਟ ਰਿਸ਼ਤਾ ਜੀ 503 ਨੰਬਰ, ਨਾਮ ਅਮਨਦੀਪ ਕੌਰ, ਕਾਸਟ ਜੱਟ ਸਿੱਖ, ਗੋਤ ਹੈ ਸਿੱਧੂ, ਜ਼ਿਲ੍ਹਾ ਫਰੀਦਕੋਟ, ਉਮਰ 5 2 2000 ਦਾ ਬੋਰਨ, ਹਾਈਟ 5'4, ਪੜ੍ਹਾਈ ਪਲੱਸ 2 ਪਾਸ, ਫੈਮਿਲੀ ਚ ਮਾਤਾ ਪਿਤਾ, ਦੋ ਭਰਾ ਆਰਮੀ ਚ, ਵਨ ਸਿਸਟਰ ਮੈਰਿਡ ਕੈਨੇਡਾ। ਰਿਸ਼ਤਾ ਸਿਰਫ ਫੌਜੀ ਮੁੰਡੇ ਨਾਲ ਹੀ ਕੁੜੀ ਦਾ ਕਰਨਾ ਜੀ, ਪ੍ਰੈਫਰੈਂਸ ਫੌਜੀ ਮੁੰਡੇ ਨੂੰ ਆ। ਇਹ ਸੀ ਅੱਜ ਦੇ ਬਹੁਤ ਵਧੀਆ ਪਰਿਵਾਰਾਂ ਤੋਂ ਸਿਰਫ ਲੜਕੀਆਂ ਦੇ ਰਿਸ਼ਤੇ। ਫਾਈਲ ਨੰਬਰ ਦੱਸ ਕੇ ਤੁਸੀਂ ਸਾਡੇ ਤੋਂ ਰਿਸ਼ਤਾ ਲੈ ਸਕਦੇ ਹੋ ਜੀ। ਅੱਜ ਦੇ ਰਿਸ਼ਤੇ ਬਹੁਤ ਵਧੀਆ ਪਰਿਵਾਰਾਂ ਤੋਂ ਸੀਗੇ, ਨਵੇਂ ਰਿਸ਼ਤੇ ਆ ਸਾਰੇ ਜੀ। ਜਿਸ ਪਰਿਵਾਰਾਂ ਨਾਲ ਇਹ ਰਿਸ਼ਤੇ ਮੈਚ ਕਰਦੇ ਆ, ਸਿਰਫ ਉਹੀ ਸਾਡੇ ਨਾਲ ਜੁੜਿਓ ਰਿਸ਼ਤਾ ਲੈਣ ਲਈ ਜੀ। ਬਾਕੀ ਹੁਣ ਤੱਕ ਦੇ ਬਹੁਤ ਪਰਿਵਾਰਾਂ ਦੇ ਮੁੰਡੇ ਤੇ ਕੁੜੀਆਂ ਦੇ ਰਿਸ਼ਤੇ ਸਾਡੇ ਚੈਨਲ ਰਾਹੀਂ ਹੋ ਚੁੱਕੇ ਆ ਜੀ। ਚਾਹੇ ਅਸੀਂ ਲਿਖ ਕੇ ਐਡ ਲਾਉਂਦੇ ਆ, ਚਾਹੇ ਬੋਲ ਕੇ ਜੀ, ਹਰ ਇੱਕ ਪਰਿਵਾਰ ਨੂੰ ਅਸੀਂ ਰਿਸ਼ਤਾ ਆਪ ਖੁਦ ਵੀ ਮੈਚ ਕਰਕੇ ਦਿੰਨੇ ਆ। ਆਪਣੇ ਰਿਸ਼ਤੇ ਦੀ ਤੁਸੀਂ ਵੀ ਘਰ ਬੈਠ ਕੇ ਬਹੁਤ ਹੀ ਘੱਟ ਫੀਸ ਵਿੱਚ ਐਡ ਲਗਵਾ ਸਕਦੇ ਹੋ, ਨਾਲ ਹੀ ਰਿਸ਼ਤੇ ਦੇਖ ਸਕਦੇ ਹੋ ਜਿਹੜੇ ਪਰਿਵਾਰਾਂ ਲਈ ਐਡਾਂ ਲੱਗੀਆਂ ਹੁੰਦੀਆਂ ਜੀ। ਬਾਕੀ ਨਵੇਂ ਜਿਹੜੇ ਪਰਿਵਾਰ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਜੀ।